ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ। ਅੱਜ ਆਪਣੇ ਕੋਲੇ ਜਾਨਵਰ ਬਹੁਤ ਟੌਪ ਦੇ ਪਹੁੰਚੇ ਨੇ ਬਾਈ। 10-12 ਪੱਠਾਂ ਹੀ ਨੇ ਵੀਰੇ ਨਵੀਆਂ, ਬਿਲਕੁਲ ਓਕੇ ਦੀ ਰਿਪੋਰਟ 'ਚ ਦੇਖ ਸਕਦੇ ਹੋ, ਜਮਾਂ ਨਵੀਆਂ ਬਾਈ। ਦੇਖੋ, ਬਿਲਕੁਲ ਜਾਇਜ਼ ਰੇਟ ਤੇ ਹੋਣਗੀਆਂ ਵੀਰੇ। ਤਾਂ ਇਹ ਕ੍ਰਾਸ ਵੀ ਹੋਈਆਂ ਹੋਈਆਂ ਨੇ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਇਹ ਪੱਠਾਂ ਹੁਣ ਦੀਆਂ ਕ੍ਰਾਸ ਹੋਈਆਂ ਹੋਈਆਂ ਨੇ ਵੀਰੇ, ਕਾਲੀ ਚਿੱਟੀ ਅੱਖ ਦੇ ਵਿੱਚ। ਸਿੰਗੀ ਸੁੰਗੀ ਬਹੁਤ ਵਧੀਆ ਵੀਰੇ, ਆ ਦੇਖ ਸਕਦੇ ਹੋ ਬਾਈ ਜੀ। ਕੰਨਾਂ ਦੀ ਲੈਂਥ ਬਹੁਤ ਵਧੀਆ ਵੀਰੇ, ਕਾਲੀ ਛੋਟੀ ਸਿੰਗੀ ਦੇ ਵਿੱਚ। ਇੱਕ ਪੱਠ ਆ ਗਈ ਵੀਰੇ, ਇਹ ਸੂਆ ਇੱਕ ਇੱਕ ਸੂਈ ਹੋਈਆਂ ਨੇ ਵੀਰੇ। ਆ ਦੇਖੋ ਜੀ, ਆ ਦੇਖ ਸਕਦੇ ਹੋ ਬਾਈ ਜੀ, ਬਹੁਤ ਟੌਪ ਦੇ ਵਿੱਚ ਆ ਵੀਰੇ, ਕਾਲੀ ਸ਼ਾਹ ਚਿੱਟੀ ਅੱਖ ਬਾਈ। ਚੈੱਕ ਕਰੋ, ਥਣਾ ਥੁਣਾ ਦੀਆਂ ਬਹੁਤ ਸਾਫ਼ ਨੇ ਜੀ। ਆ ਦੇਖੋ ਬਾਈ ਜੀ, ਕਾਲੀਆਂ ਕਾਲੀਆਂ ਨੇ ਵੀਰੇ ਪੱਠਾਂ। ਇਹਦੇ ਮਗਰ ਇੱਕ ਛੇਲੀ ਵੀ ਹੈਗੀ ਆ ਬਾਈ ਜੀ, ਦੇਖ ਸਕਦੇ ਹੋ। ਤਾਂ ਬਹੁਤ ਟੌਪ ਦੇ ਵਿੱਚ ਆ ਵੀਰੇ, ਬਹੁਤ ਸਾਫ਼ ਸੁਥਰੀ, ਚੈੱਕ ਕਰ ਸਕਦੇ ਹੋ ਜੀ। ਇਹ ਜਾਨਵਰ ਆਪਣੇ ਕੋਲੇ ਅੱਜ ਹੀ ਆਏ ਨੇ ਵੀਰੇ। ਆਹ ਦੇਖੋ ਜੀ, ਇੱਕ ਪੱਠ ਬਹੁਤ ਸੋਹਣੀ ਆ। ਇਹ ਸਾਰੀਆਂ ਜਿਹੜੀਆਂ ਪੱਠਾਂ ਤੁਹਾਨੂੰ ਦਿਖਾ ਰਿਹਾ ਬਾਈ ਜੀ, ਪਹਿਲੇ ਪਹਿਲੇ ਸੂਏ ਸੂਈਆਂ ਹੋਈਆਂ ਨੇ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਆਹ ਦੇਖੋ ਜੀ, ਜਿਵੇਂ ਆਹ ਬੱਕਰੀ ਵੱਡੀ ਆ ਵੀਰੇ, ਸੂਈ ਹੋਈ ਆ, ਇੱਕ ਬੱਚਾ ਬਾਈ ਜੀ ਥੱਲੇ ਲਾਲ ਰੰਗ ਦਾ। ਇਹ ਵੀ ਬੱਕਰੀ ਪੂਰੀ ਡਬਲ ਆ ਵੀਰੇ। ਇਹ ਵੀ ਚਿੱਟੀ ਅੱਖ ਦੇ ਵਿੱਚ ਲਾਲ ਪੱਕੀ ਲੋਹੀ ਬਾਈ ਜੀ, ਚੈੱਕ ਕਰੋ ਜੀ। ਆਹ ਦੇਖੋ ਜੀ, ਬਹੁਤ ਵਧੀਆ ਜਾਨਵਰ ਨੇ ਵੀਰੇ। ਇਹ ਆ ਗਈ ਡੱਬੀ ਵੀਰੇ, ਆਹ ਦੇਖੋ ਜੀ, ਬਹੁਤ ਸੋਹਣੀ ਬੱਕਰੀ ਆ ਵੀਰੇ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਵਧੀਆ ਆ। ਆਹ ਦੇਖ ਸਕਦੇ ਹੋ ਬਾਈ ਜੀ। ਇਹ ਆ ਗਈ ਵੱਡੀ ਬੱਕਰੀ ਵੀਰੇ, ਇੱਧਰ ਦੇਖੋ ਜੀ, ਸ਼ੇਰੇ ਰੰਗ ਦੇ ਵਿੱਚ। ਇਹ ਬਾਈ ਜੀ ਹੁਣ ਦੀ ਕ੍ਰਾਸ ਹੋਈ ਹੋਈ ਹੈਗੀ, 20-25 ਦਿਨਾਂ ਦੀ ਆ। ਦੇਖ ਸਕਦੇ ਹੋ ਬਾਈ, ਵੱਡੀ ਬੱਕਰੀ ਆ, ਚੌਥੇ ਸੂਏ ਬੱਕਰੀ ਆ ਬਾਈ ਜੀ। ਇਹ ਥਣਾ ਥੁਣਾ ਦੀ ਬਹੁਤ ਸਾਫ ਆ ਬਾਈ, ਦੁੱਧ ਵੀ ਹੈਗਾ ਕਿਲੋ ਸਵਾ ਕਿਲੋ। ਆ ਦੇਖੋ ਜੀ, ਇਹ ਬਾਈ ਜੀ ਹੁਣ ਦੀ ਕ੍ਰਾਸ ਆ ਮਹੀਨੇ ਕੁ ਦੀ। ਆ ਦੇਖ ਸਕਦੇ ਹੋ ਬਾਈ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਾਨਵਰ ਆ ਵੀਰੇ। ਜਿਵੇਂ ਆਹ ਪੱਠ ਹੋ ਗਈ, ਸਾਰੀਆਂ ਪੱਠਾਂ ਹੀ ਨੇ ਬਾਈ ਜੀ। ਦੇਖੋ, ਜਿਵੇਂ ਆਹ ਪੱਠ ਆ ਗਈ ਵੀਰੇ, ਭਰੂਣ ਸੂਈ ਹੋਈ, ਦੇਖੋ ਇਹਦੇ ਮਗਰ ਮੇਮਣੀ ਆ, ਚੈੱਕ ਕਰ ਸਕਦੇ ਹੋ ਬਾਈ ਜੀ। ਬਹੁਤ ਸੋਹਣਾ ਜਾਨਵਰ ਆ ਵੀਰੇ, ਪਹਿਲੇ ਸੂਏ ਪੱਠ ਆ ਵੀਰੇ ਇਹ, ਦੇਖ ਸਕਦੇ ਹੋ। ਬਹੁਤ ਸੋਹਣੀ ਪੱਠ ਹੈ ਜੀ। ਆ ਡੱਬੀ ਫੜੋ ਜੀ, ਇੱਕ ਆ ਡੱਬੀ ਆ ਗਈ ਵੀਰੇ, ਉਹ ਕਾਲੀ ਲਿਆ ਸੁੱਖੇ। ਆ ਦੇਖੋ ਜੀ, ਇਹ ਜਾਨਵਰ ਸਾਰੇ ਨਵੇਂ ਨੇ ਵੀਰੇ, ਦੋ ਚਾਰ ਦੰਦ ਦੇ ਵਿੱਚ ਨੇ ਬਾਈ ਜੀ। ਇਹਨਾਂ 'ਚ ਦੋ ਬੱਕਰੀਆਂ ਵੱਡੀਆਂ ਨੇਗੀਆਂ। ਆਹ ਪੱਠ ਆ ਗਈ ਵੀਰੇ ਚਾਰ ਦੰਦ, ਇਹ ਵੀ ਪੱਠ ਬਹੁਤ ਟੌਪ ਦੇ ਵਿੱਚ ਆ ਵੀਰੇ, ਚੈੱਕ ਕਰ ਸਕਦੇ ਹੋ। ਆ ਦੇਖੋ ਜੀ, ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਬਾਈ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਊਗਾ। ਤਾਂ ਜਾਨਵਰ ਬਹੁਤ ਸੋਹਣੇ ਨੇ ਵੀਰੇ। ਆ ਵੀ ਪੱਠ ਹੀ ਆ ਵੀਰੇ, ਪਹਿਲੇ ਸੂਏ, ਭਰੂਣ ਹੁਣ ਦੀਆਂ ਕ੍ਰਾਸ ਹੋਈਆਂ ਹੋਈਆਂ ਨੇ ਬਾਈ ਜੀ। ਇਹ ਡੱਬੇ 'ਚ ਆ ਗਈ ਵੀਰੇ, ਚਿੱਟੀ ਅੱਖ, ਦੇਖ ਸਕਦੇ ਹੋ ਬਾਈ ਜੀ।
ਇੱਕ ਇਹ ਆ ਗਈ ਵੀਰੇ ਚਿੱਟੀ ਡੱਬੀ, ਦੇਖੋ ਜੀ। ਇਹ ਸਾਰੀਆਂ ਪੱਠਾਂ ਹੀ ਨੇ ਵੀਰੇ ਨਵੀਆਂ। ਕਿਸੇ ਬਾਈ ਨੇ ਨਵਾਂ ਕੰਮ ਕਰਨਾ ਹੋਵੇ ਤਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ ਬਾਈ। ਬਿਲਕੁਲ ਸੋਹਣੀਆਂ ਸੁਨੱਖੇ ਜਾਨਵਰ ਨੇ ਬਾਈ ਜੀ, ਇਹ ਸੁਥਰੇ ਜਾਨਵਰ ਨੇ ਵੀਰੇ। ਵੱਡੀ ਬੱਕਰੀ ਇਹਨਾਂ ਵਿੱਚ ਬਾਈ ਜੀ ਕੋਈ ਨਹੀਂ ਹੈਗੀ। ਆਹ ਦੇਖੋ ਜੀ, ਇੱਕ ਇਹ ਆ ਗਈ ਡੱਬੀ, ਇਹ ਵੀ ਭਲੂਣ ਆ ਵੀਰੇ, ਦੁੱਧ ਦਿੰਦੀ ਆ। ਹੁਣ ਦੀਆਂ ਕ੍ਰੋਸ ਬਾਈ ਜੀ ਹੋਈਆਂ ਹੋਈਆਂ ਨੇ ਪੱਠਾਂ ਇਹ ਸਾਰੀਆਂ ਹੀ ਵੀਰੇ। ਬਹੁਤ ਵਧੀਆ ਜਾਨਵਰ ਨੇ ਬਾਈ, ਚੈੱਕ ਕਰ ਸਕਦੇ ਹੋਗੇ, ਸਾਰੇ ਨਵੇਂ। ਇਹ ਆ ਗਈ ਵੱਡੀ ਬੱਕਰੀ ਬਾਈ ਜੀ, ਦੇਖੋ ਇਹ ਵੀ ਬਾਈ ਮਹੀਨੇ ਕੁ ਦੀ ਕ੍ਰੋਸ ਹੋਈ ਆ ਵੱਡੀ ਬੱਕਰੀ, ਦੇਖੋ ਜੀ। ਇਹ 13-14 ਬੱਕਰੀਆਂ ਨੇ ਬਾਈ ਜੀ, ਸਾਰੀਆਂ ਦੇ ਦਾਂਗੇ ਕਿਸੇ ਬਾਈ ਨੂੰ ਲੋੜ ਹੋਵੇ ਜਾਇਜ਼ ਰੇਟ ਦੇ ਵਿੱਚ ਬਾਈ। ਇਹਨੂੰ ਵੀ ਮਹੀਨਾ ਹੋ ਗਿਆ ਬਾਈ ਜੀ ਕ੍ਰੋਸ ਹੋਈ ਨੂੰ। ਇੱਕ ਇਹ ਚਿੱਟੀ ਪੱਠ ਆ ਵੀਰੇ ਪਹਿਲੇ ਸੂਏ, ਆ ਦੇਖੋ ਜੀ, ਭਲੂਣੀ ਆ ਬਾਈ ਇਹ। ਇਹ ਜਾਨਵਰ ਦੋ ਦੰਦ ਹੋਈ ਆ ਬਾਈ ਹਜੇ। ਆ ਦੇਖੋ ਜੀ, ਇਹ ਸਾਰੇ ਜਾਨਵਰ ਨਵੇਂ ਨੇ ਵੀਰੇ, ਚੈੱਕ ਕਰ ਸਕਦੇ ਹੋ, ਬਹੁਤ ਸਾਫ ਸੁਥਰੇ ਜਾਨਵਰ ਨੇਗੇ। ਹਾਂ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਆ। ਠੀਕ ਆ ਜੀ, ਕਿਸੇ ਬਾਈ ਨੂੰ ਲੋੜ ਆ ਤਾਂ ਫੋਨ ਤੇ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਵੀਰੇ। ਤਾਂ ਵਧੀਆ ਜਾਨਵਰ ਨੇ ਵੀਰੇ। ਆ ਕਾਲੀ ਬੱਕਰੀ ਆ ਗਈ, ਇਹ ਵੀ ਵੀਰੇ ਕ੍ਰਾਸ ਆ ਗਈ ਮਹੀਨੇ ਡੇਢ ਦੀ, ਦੇਖ ਸਕਦੇ ਹੋ ਬਾਈ। ਬਹੁਤ ਵਧੀਆ ਜਾਨਵਰ ਨੇ ਬਾਈ, ਚੈੱਕ ਕਰ ਸਕਦੇ ਹੋਗੇ।